ਵਰਦੇ ਟ੍ਰੀਡ ਹੋ ਜੀ ਮੈਂ ਕਹੇ ਜੀ ਬਹੁਤ ਜੀ ਸਭ ਤੋਂ ਆਛਾ ਮੇਰਾ ਮਾਲਕ ਬੇਰੋਜ਼ਗਾਰ ਹੋਈ ਆ ਬਹੁਤ ਤੁਹਾਡਾ ਨਾਮ ਤਾਂ ਮਈ ਆ ਭਾਈ ਜੀ ਸਾਡੇ ਆਇਆ ਵਿੱਚ ਹੈ ਜੀ ਉਸਮਾਨ ਕਰਨ ਜਾ ਰਹੇ ਨੇ ਭਾਈ ਰੂ ਮੇਰਾ ਮਾਲਕਾ ਸਭ ਤੇ ਨੇਰ ਕਰੀ ਹੌਸਲਾ ਬਖਸ਼ਾ ਮੇਰੇ ਮਾਲਕ ਨੇ ਉਰੇ ਆਉਣ ਦਾ ਕੋਟਾਨ ਕੋਟਾਨ ਸ਼ੁਕਰਾਨਾ ਉਸ ਵੈਗਰੂਆ ਜਿਨ੍ਹਾਂ ਨੇ ਇਸ ਨੂੰ ਮਾਣੇ ਤੇ ਨੇਰ ਰੱਖ ਕੀਤੀ ਭਾਈ ਰੂ ਜੀ ਦਾ ਖਾਲਸਾ ਭਾਈ ਕੀਤੇ ਭਾਈ ਰੂ ਭਾਈ ਰੂ ਪਾਸ਼ਾ ਮੇਰਾ ਤੁੰ ਬਾਹੀ ਵਾਹੀ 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 ਮਨੂ ਰੂਦਾ ਰਜ਼ਾਕਾ ਅੰਮ੍ਰਿਤ ਨਾ ਕੋਈ ਸਿੱਖ ਮੈਂ ਅਰੇਕਮੈਂਟ ਕਰਾਂਗਾ